ਅਸੀਂ ਕਹਿੰਦੇ ਵੀ ਸਾਡੀ ਏਡੀ ਵੱਡੀ ਤਾਕਤ ਹੈ, ਮੈਂ ਤਾਂ ਐਮਪੀ ਬਣਿਆ ਖੜਾ, ਮੈਂ ਤਾਂ ਐਮਐਲਏ ਬਣਿਆ ਖੜਾ।
ਜੇ ਤੁਸੀਂ ਚੋਣਾਂ ਲੜ ਕੇ ਜਿੱਤ ਜਾਓ ਤੇ ਤੁਸੀਂ ਭਲਾ ਕਰੋਗੇ ਲੋਕਾਂ ਦਾ?
ਸਿਮਰਨਜੀਤ ਮਾਨ ਦੱਸੋ, ਇਹ ਜਿੱਤ ਕੇ ਗਿਆ, ਇਹਨੇ ਕੀ ਕੀਤਾ ਉੱਥੇ?
ਕਹਿੰਦੇ ਆ ਕਿ ਵੇਖਿਆ ਤੁਸੀਂ ਵੋਟਾਂ ਪਾਈਆਂ ਸੀ, ਬਦਲਾਅ ਆ ਗਿਆ ਜ਼ਿੰਦਗੀ ਦੇ ਵਿੱਚ।
ਕਿਹੜਾ ਬਦਲਾਅ ਬਾਈ?
ਰੈਲੀਆਂ, ਸੜਕਾਂ, ਧਰਨੇ ਕੀ ਆਮ ਲੋਕਾਂ ਲਈ ਸਿਰਫ ਇਹੀ ਆ, ਸਾਰੀ ਉਮਰ ਇਹ ਜਾਂ ਚੱਲਣਾ?
ਇੱਕ ਪਾਸੇ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੰਗਰੂਰ ਹੈ, ਉਹ ਦੂਜੇ ਪਾਸੇ ਉਗਰਾਹਾਂ ਦੀ ਰਾਜਧਾਨੀ ਵੀ ਸੰਗਰੂਰ ਹੈ, ਤੇ ਸੰਗਰੂਰ ਦੇ ਵਿੱਚ ਉਗਰਾਹਾਂ ਫਿਰ ਕਿਹਦਾ ਸਮਰਥਨ ਕਰ ਰਿਹਾ?
ਸਾਡਾ ਇਹ ਸੀ ਵੀ ਅਸੀਂ ਪਟਿਆਲੇ ਹਰ ਹਾਲਤ 'ਚ ਜਾਣਾ, ਇਹਨਾਂ ਦਾ ਇਹ ਸੀ ਵੀ ਪਟਿਆਲੇ ਬਿਲਕੁਲ ਨਹੀਂ ਵੜਨਾ।
ਕਰਨ ਤਾਂ ਵਿਰੋਧ ਗਏ ਸੀ ਕਰਕੇ ਤੁਸੀਂ ਰੈਲੀ ਆ ਗਏ।
ਜੇ ਭਗਵੰਤ ਮਾਨ ਨੇ ਸਵਾਲ ਪੁੱਛਣ ਲਾਇਆ ਤਾਂ ਬੀਜੇਪੀ ਦਾ ਹੁਣ ਠੋਕ ਕੇ ਵਿਰੋਧ ਕਰ ਰਹੇ ਹਾਂ। ਭਗਵੰਤ ਮਾਨ ਪੁਲਿਸ ਕਾਹਤੋਂ ਖੜੀ ਕਰ ਦਿੰਦਾ ਮੂਹਰੇ, ਦੱਸੋ ਤਾਂ ਸਹੀ।
ਬਰਨਾਲੇ ਦੇ ਵਿੱਚ ਮੌਜੂਦ ਹਾਂ, ਕਿਸਾਨ ਯੂਨੀਅਨ ਉਗਰਾਹਾਂ ਤੇ ਲੋਕ ਜਥੇਬੰਦੀਆਂ ਦੇ ਵੱਲੋਂ ਲੋਕ ਸੰਗਰਾਮ ਰੈਲੀ ਜਿਹੜੀ ਆ ਉਹ ਕਰਵਾਈ ਜਾ ਰਹੀ ਆ। ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਲੋਕ ਸੰਗਰਾਮ ਰੈਲੀ ਕੀ ਕਾਰਨ ਜਾਂ ਕੀ ਮਿਸ਼ਨ ਹੈ ਇਸ ਦਾ, ਕਿਉਂ ਕਰਵਾਈ ਜਾ ਰਹੀ ਹੈ?
ਅੱਜ ਦੀ ਜਿਹੜੀ ਲੋਕ ਸੰਗਰਾਮ ਰੈਲੀ ਹੈ, ਲਗਭਗ ਤਬਕਿਆਂ ਦੀਆਂ 2 ਦਰਜਨ ਜਥੇਬੰਦੀਆਂ ਸਾਡੇ ਨਾਲ ਨੇ। ਅਸੀਂ ਉਸ ਵੇਲੇ ਕਰ ਰਹੇ ਹਾਂ ਜਦੋਂ ਪਾਰਲੀਮੈਂਟ ਚੋਣਾਂ ਸਿਰ ਤੇ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਮੈਦਾਨ 'ਚ ਨੇ। ਅਸੀਂ ਇਹ ਸਮਝਦੇ ਹਾਂ ਵੀ ਪਿਛਲੇ 75 ਸਾਲਾਂ ਦੇ ਵਿੱਚ ਵਿਧਾਨ ਸਭਾ ਤੇ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਰਹੀਆਂ ਨੇ, ਲੋਕਾਂ ਦੇ ਮਸਲੇ ਚੋਣਾਂ ਵੇਲੇ ਯਾਦ ਕੀਤੇ ਜਾਂਦੇ ਨੇ, ਬਾਅਦ 'ਚ ਇਹਨਾਂ ਨੂੰ ਭੁੱਲ ਜਾਂਦੇ ਨੇ, ਲੋਕਾਂ ਨਾਲ ਝੂਠੇ ਵਾਅਦੇ ਕਰਕੇ ਹੀ ਮੁੱਕਰ ਜਾਂਦੇ ਆ। ਤੇ ਕਿਸਾਨ ਨੇ ਜਿਹੜੇ ਜਾਂ ਮਜ਼ਦੂਰ ਨੇ, ਉਹ ਦਿਨ ਪਰ ਦਿਨ ਗਰੀਬ ਹੋਈ ਜਾਂਦੇ ਨੇ, ਬੇਰੁਜ਼ਗਾਰੀ ਵਧੀ ਜਾਂਦੀ ਹੈ, ਬੱਚਿਆਂ ਦੇ ਚ ਨਿਰਾਸ਼ ਨੇ, ਮਜ਼ਦੂਰਾਂ ਤੇ ਕਿਸਾਨਾਂ ਸਿਰ ਖੁਦਕੁਸ਼ੀਆਂ ਹੋ ਰਹੀਆਂ ਨੇ, ਉਹਨਾਂ ਦਾ ਕਰਜ਼ਾ ਵਧ ਰਿਹਾ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਜਿਹੜਾ ਵੋਟਾਂ ਵਾਲਾ ਰਾਹ ਹੈ, ਪਾਰਲੀਮੈਂਟ ਦਾ ਰਾਹ ਹੈ, ਸਾਨੂੰ ਸੰਘਰਸ਼ੀ ਲੋਕਾਂ ਨੂੰ ਇਹ ਛੱਡਣਾ ਪੈਣਾ। ਇਹਨਾਂ ਨੂੰ ਰਾਹ ਤੇ ਲਿਆਉਣ ਦੀ ਖਾਤਰ, ਆਪਦੀ ਗੱਲ ਮਨਾਉਣ ਦੀ, ਆਪਦੀ ਭੁਗਤ ਕਰਨ ਖਾਤਰ ਆਪਦਾ ਰਾਹ ਚੁਣਨਾ ਪੈਣਾ। ਇਹਨਾਂ ਤੋਂ ਵੱਖ ਹੋ ਕੇ ਆਪਦੀਆਂ ਮੰਗਾਂ ਮਨਾਉਣ ਦੀ ਖਾਤਰ ਆਪਾਂ ਨੂੰ ਸੰਘਰਸ਼ ਤਿੱਖਾ ਕਰਨਾ।
ਤੁਸੀਂ ਕਹਿੰਦੇ ਹੋ ਕਿ ਇਹ ਰਾਹ ਛੱਡਣਾ ਪੈਣਾ ਆ, ਪਰ ਲੀਡਰ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਨੇ ਉਹ ਕਹਿੰਦੇ ਨੇ ਕਿ ਜੇਕਰ ਸੁੱਖ ਸਹੂਲਤਾਂ ਚਾਹੀਦੀਆਂ ਨੇ, ਜੇਕਰ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਆ, ਜੇਕਰ ਜ਼ਿੰਦਗੀ ਖੁਸ਼ਹਾਲ ਬਣਾਉਣੀ ਆ, ਜੇਕਰ ਨੌਕਰੀਆਂ ਚਾਹੀਦੀਆਂ ਨੇ ਤਾਂ ਵੋਟਾਂ ਸਾਨੂੰ ਪਾ ਦਿਓ। ਤੁਸੀਂ ਕਹਿੰਦੇ ਹੋ ਇਹ ਰਾਹ ਛੱਡਣਾ ਪੈਣਾ।
ਦੱਸ ਦਿਓ ਵੀ ਕਿਹੜੀ ਸਹੂਲਤ ਨਾਲ ਇਹਨਾਂ ਨੇ ਵੋਟਾਂ ਪਾਈਆਂ 1947 ਤੋਂ ਲੈ ਕੇ ਕਿੰਨੇ ਪਹਿਲਾਂ ਸਕੂਲ ਫ੍ਰੀ ਸੀ, ਵਿੱਦਿਆ ਫ੍ਰੀ ਸੀ, ਇਲਾਜ ਫ੍ਰੀ ਸੀ, ਸਿਹਤ ਸਹੂਲਤਾਂ ਸਾਰੀਆਂ ਫ੍ਰੀ ਸੀ, ਰੁਜ਼ਗਾਰ ਬਹੁਤ ਮਿਲਦਾ ਸੀ। ਇਹਨਾਂ ਨੇ ਸਾਰਾ ਕੁਝ ਖਤਮ ਕਰਤਾ। ਪ੍ਰਾਈਵੇਟ ਸਕੂਲ ਖੋਲ੍ਹਤੇ, ਸਰਕਾਰੀ ਸਕੂਲ ਖਤਮ ਕਰਤੇ, ਸਰਕਾਰੀ ਹਸਪਤਾਲ ਖਤਮ ਕਰਤੇ, ਪਾਣੀ ਦਾ ਪ੍ਰਦੂਸ਼ਣ ਹੋ ਗਿਆ, ਨਲਕਿਆਂ ਵਾਲਾ ਪਾਣੀ ਖਤਮ ਹੋ ਗਿਆ, ਪਾਣੀ ਧਰਤੀ ਤੋਂ ਹੇਠਾਂ ਚਲਾ ਗਿਆ। ਦੱਸੋ ਇਹਨਾਂ ਨੇ ਮਜ਼ਦੂਰ ਨੇ ਜਿਹੜੇ ਉਹ ਖੇਤਾਂ ਚੋਂ ਬਾਹਰ ਕਰਤੇ, ਸਨਅਤੀ ਮਜ਼ਦੂਰਾਂ ਦਾ ਰੁਜ਼ਗਾਰ ਖਤਮ ਕਰਤਾ, ਪੜ੍ਹੇ ਲਿਖੇ ਬੱਚੇ ਬਾਹਰ ਜਾਣ ਲੱਗੇ। ਦੱਸੋ ਇਹਨਾਂ ਨੇ ਕੀ ਖੁਸ਼ਹਾਲੀ ਕੀਤੀ ਹੈ, ਕੀ ਫਾਇਦਾ ਕੀਤਾ ਕਿਰਤੀ ਲੋਕਾਂ ਨੂੰ?
ਇਹ ਕਹਿੰਦੇ ਤੁਸੀਂ ਇਹ ਗੱਲ ਕਰੋ, ਪਰ ਇਦੋਂ ਪਹਿਲਾਂ ਜੋ ਰਵਾਇਤੀ ਪਾਰਟੀਆਂ ਤੋਂ ਪਹਿਲਾਂ ਇੱਕ ਆਮ ਆਦਮੀ ਪਾਰਟੀ ਆਈ, ਉਹਨੇ ਕਿਹਾ ਬਦਲਾਅ ਲੈ ਆਵਾਂਗੇ। ਉਹ ਹੁਣ ਕਹਿੰਦੇ ਆ ਕਿ ਵੇਖਿਆ ਤੁਸੀਂ ਵੋਟਾਂ ਪਾਈਆਂ ਸੀ, ਬਦਲਾਅ ਆ ਗਿਆ ਜ਼ਿੰਦਗੀ ਦੇ ਵਿੱਚ।
ਕਿਹੜਾ ਬਦਲਾਅ ਬਾਈ? ਕਮਿਊਨਿਸਟ ਪਾਰਟੀ ਨੇ ਕਿਹੜਾ ਬਦਲਾਅ ਕਰਤਾ? ਕਮਿਊਨਿਸਟ ਪਾਰਟੀ ਤਾਂ ਆਪਣਾ ਨਾਲ ਰਲੀ ਫਿਰਦੀ ਹੈ। ਹੁਣ ਦੱਸੋ ਵੀ ਕਮਿਊਨਿਸਟ ਪਾਰਟੀ ਜਦੋਂ ਤੁਸੀਂ ਛੋਟੇ ਹੁੰਦੇ ਹੋਵੋਗੇ, ਮੈਂ 1952 ਦੀ ਗੱਲ ਕੀਤੀ ਹੈ, 50 52 ਦੀ, ਉਦੋਂ ਕਮਿਊਨਿਸਟਾਂ ਦੀ ਬਹੁਤ ਚੜ੍ਹਤ ਸੀ।
ਹਾਂਜੀ, ਹਾਂ,
ਉਦੋਂ ਸਾਡੇ ਇਲਾਕੇ ਦੇ ਵਿੱਚ ਬਿਨਾਂ ਵੋਟਾਂ ਜਿੱਤ ਜਾਂਦੇ ਸੀ। ਇੱਧਰ ਪੈਪਸੂ ਮੁਜ਼ਾਹਰਾ ਲਹਿਰ ਦਾ ਜ਼ੋਰ ਸੀ। ਉਦੋਂ ਉਹਨਾਂ ਨੇ ਕਿਸਾਨਾਂ ਦਾ ਘੋਲ ਲੜਿਆ, ਜ਼ਮੀਨਾਂ ਦਾ ਘੋਲ ਲੜਿਆ, ਮਜ਼ਦੂਰਾਂ ਦਾ ਘੋਲ ਲੜਿਆ। ਉਦੋਂ ਲੋਕਾਂ ਨੇ ਉਹਨਾਂ ਨੂੰ ਮਾਨਤਾ ਦਿੱਤੀ। ਜਦੋਂ ਉਹ ਰਾਹ ਛੱਡ ਗਏ, ਹੁਣ ਉਹਨਾਂ ਨੂੰ ਕੌਣ ਪੁੱਛਦਾ? ਕਿਤੇ ਉਹਨਾਂ ਦਾ ਰਾਜ ਨਹੀਂ, ਕਿਤੇ ਇੱਕ ਅੱਧੀ ਸੀਟ ਤੇ ਜ਼ਮਾਨਤਾਂ ਜ਼ਬਤ, ਕਿਤੇ ਕਾਂਗਰਸ ਨਾਲ ਸਾਂਝ, ਕਿਤੇ ਜਦੋਂ ਕੋਈ ਰਸਤਾ ਛੱਡ ਜਾਂਦਾ, ਸੰਘਰਸ਼ਾਂ ਦਾ ਰਾਹ ਛੱਡ ਜਾਂਦਾ, ਉਹਨੂੰ ਫਿਰ ਲੋਕਾਂ ਫਟਕਾਰਦਾ।
ਨਹੀਂ, ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਬਦਲਾਅ।
ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ ਕਿ
ਆਮ ਆਦਮੀ ਪਾਰਟੀ ਨੇ ਕੀ ਕੀਤਾ ਜੀ? ਆਮ ਆਦਮੀ ਪਾਰਟੀ ਉਹਨਾਂ ਵਰਗੀ ਪਾਰਟੀ ਹੈ, ਅਜੇ ਤੁਸੀਂ ਦੇਖੀ ਨਹੀਂ ਤਾਂ ਹੁਣ ਬਾਈ ਸੱਤਾ ਚ ਆਈ ਹੈ, ਅਜੇ ਦਿੱਲੀ ਪਹੁੰਚ ਜਾਣ ਦਿਓ ਇਹਨਾਂ ਨਾਲੋਂ ਵੱਧ ਕੇ। ਦੱਸੋ, ਤੁਸੀਂ ਸੁਣਿਆ ਹੋਣਾ ਜਦੋਂ ਭਗਵੰਤ ਮਾਨ ਦੀ ਸਪੀਚ ਵੀ ਸੁਣੀ ਹੋਣੀ ਤੁਸੀਂ, ਮੈਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਕਹਿ ਕੇ ਆਇਆ ਵੀ ਸਾਡੇ ਪੰਜਾਬ 'ਚ ਆ ਕੇ ਪੂੰਜੀ ਲਾਓ। ਜਿਹੜੀ ਵੱਡੀ ਕੰਪਨੀ ਆਊਗੀ ਬਾਈ ਇੱਥੇ ਪੰਜਾਬ 'ਚ, ਉਹ ਸਾਨੂੰ ਲੁੱਟ ਕੇ ਖਾਊਗੀ, ਸਾਨੂੰ ਕੁਝ ਦੇ ਕੇ ਜਾਊਗੀ? ਜਦੋਂ ਕਿਸੇ ਕੋਈ ਧਨਾਢ ਤੁਹਾਡੇ ਪਿੰਡ ਦੇ ਵਿੱਚ ਵੱਡਾ ਸ਼ਾਹੂਕਾਰ ਆ ਕੇ ਦੁਕਾਨ ਕਰੂਗਾ ਤਾਂ ਛੋਟੀਆਂ ਦੁਕਾਨਾਂ ਤਾਂ ਸਾਰੀਆਂ ਨੂੰ ਫੇਲ ਕਰੂਗਾ ਨਾ। ਉਹਨਾਂ ਨੂੰ ਫੇਲ ਕਰਕੇ ਸਾਡੇ ਤੋਂ ਲੁੱਟ ਕਰਕੇ ਆਪਣੇ ਮੁਨਾਫੇ ਦੀ ਖਾਤਰ ਆਊਗਾ, ਉਹਦਾ ਆਪਦਾ ਹਿੱਤ ਹੁੰਦੇ ਨੇ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ, ਮੈਂ ਤਾਂ ਹੀ ਕਿਹਾ ਵੀ ਇਹਨਾਂ ਦੇ ਮੁੱਦੇ ਅੱਡ ਨੇ, ਇਹਨਾਂ ਦੇ ਮੁੱਦੇ ਸਾਡੇ ਮੁੱਦਿਆਂ ਨਾਲ ਮੇਲ ਨਹੀਂ ਖਾਂਦੇ, ਇਹਨਾਂ ਦੇ ਮੁੱਦੇ ਸਾਡੇ ਮੁੱਦਿਆਂ ਤੋਂ ਬਹੁਤ ਦੂਰ ਦੇ ਮੁੱਦੇ ਨੇ, ਇਹਨਾਂ ਦੇ ਮੁੱਦਿਆਂ ਦਾ ਸਾਡੀ ਰੋਟੀ ਨਾਲ ਕੋਈ ਸਾਂਝ ਨਹੀਂ। ਇਸ ਕਰਕੇ ਸਾਡੇ ਬੱਚਿਆਂ ਦਾ ਰੁਜ਼ਗਾਰ ਆ ਜਿਹੜਾ, ਇਹਨਾਂ ਸਾਡੀਆਂ ਮੰਗਾਂ 'ਚ ਸਾਡੇ ਮੁੱਦਿਆਂ 'ਚ ਹੈ, ਇਹਨਾਂ ਵਾਲੇ ਮੁੱਦਿਆਂ 'ਚ ਹੈ।
ਪਰ ਉਹ ਕਹਿੰਦੇ ਨੇ ਕਿ ਜੇਕਰ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਜਾਊਗੀ, ਜੇਕਰ ਤੁਹਾਡੀ ਆਵਾਜ਼ ਵਿਧਾਨ ਸਭਾ ਦੇ ਵਿੱਚ ਜਾਊਗੀ, ਸਾਨੂੰ ਜਿਤਾ ਕੇ ਭੇਜੋਗੇ, ਅਸੀਂ ਤਾਂ ਹੀ ਕਹਿੰਦੇ ਬੋਲਾਂਗੇ। ਇੱਥੇ ਪਿੰਡਾਂ ਦੇ ਵਿੱਚ ਸਟੇਜਾਂ ਲਾ ਕੇ, ਸ਼ਹਿਰਾਂ ਦੇ ਵਿੱਚ ਸਟੇਜਾਂ ਲਾ ਕੇ ਤੁਹਾਡੀ ਆਵਾਜ਼ ਉਹਨਾਂ ਤੱਕ ਪਹੁੰਚਣੀ, ਨਾ ਦਿੱਲੀ ਪਹੁੰਚੇ ਨਾ ਚੰਡੀਗੜ੍ਹ ਵਿਧਾਨ ਸਭਾ ਤੱਕ ਪਹੁੰਚੇ, ਪਰ ਹੱਲ ਕਿਵੇਂ ਹੋਊ?
ਪਾਰਲੀਮੈਂਟ ਦੇ ਵਿੱਚ ਇੱਕ ਬੰਦਾ ਬੋਲ ਕੇ ਆਪਣੀ ਆਵਾਜ਼ ਪਹੁੰਚਾਉਂਦਾ ਬਾਈ, ਅਸੀਂ ਉੱਥੇ 50,000 ਬੰਦਾ ਬੋਲ ਕੇ ਸਾਡੀ ਆਵਾਜ਼ ਨਹੀਂ ਪਹੁੰਚੀ ਉੱਥੇ ਪਾਰਲੀਮੈਂਟ 'ਚ। ਮੀਡੀਆ ਦੇ ਵਿੱਚ ਸਾਡੀ ਗੱਲ ਜਾਂਦੀ ਹੈ, ਪ੍ਰਧਾਨ ਮੰਤਰੀ ਰੋਜ਼ ਰਿਪੋਰਟ ਲੈਂਦਾ ਹੈ, 50,000 ਬੰਦਾ ਪੰਜ ਸੜਕਾਂ ਤੇ ਬੈਠੇ ਹੈ, ਉਹ ਆਵਾਜ਼ ਤਾਂ ਗਈ ਨਹੀਂ ਪਾਰਲੀਮੈਂਟ, ਉਹਨੇ ਤਾਂ ਕੁਝ ਨਹੀਂ ਕੀਤਾ ਉੱਥੇ। ਜੇ ਮੇਰੇ ਤੇਰੇ ਵਰਗਾ ਇੱਕ ਬੰਦਾ ਜਿੱਤ ਕੇ ਚਲਾ ਜਾਊ, ਉਹਦੀ ਆਵਾਜ਼ ਨੂੰ ਕੌਣ ਪੁੱਛਦਾ ਜੀ ਉੱਥੇ? ਆਪ ਸਿਮਰਨਜੀਤ ਮਾਨ ਦੱਸੋ, ਇਹ ਜਿੱਤ ਕੇ ਗਿਆ, ਇਹਨੇ ਕੀ ਕੀਤਾ ਉੱਥੇ? ਕੋਈ ਵੀ ਉੱਥੇ ਇਕੱਲਾ ਖਹਿਰਾ, ਉਹਦੀ ਕੋਈ ਸੱਦ ਪੁੱਛ ਨਹੀਂ, ਦੋ ਦੀ ਨਹੀਂ। ਉਹਨਾਂ ਕੋਲੇ ਬਹੁਮਤ ਹੈ, ਫੈਸਲੇ ਕਰਦੇ ਨੇ। ਜਦੋਂ ਖੇਤੀ ਕਾਨੂੰਨ ਲਾਗੂ ਕੀਤੇ ਨੇ ਪ੍ਰਧਾਨ ਮੰਤਰੀ ਨੇ, ਕਿਹਨੂੰ ਪੁੱਛਿਆ? ਜਦੋਂ ਵਾਪਸ ਲਏ ਨੇ ਉਦੋਂ ਕਿਹਨੂੰ ਪੁੱਛਿਆ? ਜਦੋਂ ਨਰਸਿਮਹਾ ਰਾਓ ਨੇ ਵਿਸ਼ਵ ਵਪਾਰ ਸੰਸਥਾ ਦੇ ਸੰਧੀ ਤੇ ਸਾਈਨ ਕੀਤੇ ਨੇ, ਨਰਸਿਮਹਾ ਰਾਓ ਤੇ ਮਨਮੋਹਨ ਸਿੰਘ ਸੀ, ਕਿਸੇ ਨੂੰ ਨਹੀਂ ਪੁੱਛਿਆ, ਸਾਈਨ ਕਰਿਆ ਮੁੜ ਕੇ। ਇਸ ਕਰਕੇ ਉੱਥੇ ਕਿਸੇ ਨੂੰ ਕੋਈ ਨਹੀਂ ਪੁੱਛਦਾ।
ਅੱਛਾ, ਇੱਕ ਗੱਲ ਦੱਸਿਓ, ਤੁਹਾਡਾ ਇਹ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੰਗਰੂਰ ਹੈ, ਉਹ ਦੂਜੇ ਪਾਸੇ ਉਗਰਾਹਾਂ ਦੀ ਰਾਜਧਾਨੀ ਵੀ ਸੰਗਰੂਰ ਹੈ, ਤੇ ਸੰਗਰੂਰ ਦੇ ਵਿੱਚ ਉਗਰਾਹਾਂ ਫਿਰ ਕਿਹਦਾ ਸਮਰਥਨ ਕਰ ਰਿਹਾ?
ਰਾਜਧਾਨੀ ਨਾ ਮੇਰੀ ਸੰਗਰੂਰ ਹੈ, ਨਾ ਉਹਦੀ ਸੰਗਰੂਰ ਹੈ। ਸੰਗਰੂਰ ਦੇ ਅਸੀਂ ਰਹਿਣ ਵਾਲੇ ਹਾਂ, ਨਾ ਉਹਦੀ ਰਾਜਧਾਨੀ ਹੈ। ਨਾਲੇ ਮੇਰੀ ਕਾਹਦੀ ਰਾਜਧਾਨੀ?
ਹਾਂ
ਮੇਰਾ ਤਾਂ ਆਪਦਾ ਘਰ ਹੈ, ਉਹਦਾ ਵੀ ਆਪਦਾ ਘਰ ਹੈ।
ਹਾਂ
ਉਹਦਾ ਘਰ ਤਾਂ ਚੰਡੀਗੜ੍ਹ ਵੀ ਹੈ, ਮੇਰਾ ਘਰ ਅਸਲ 'ਚ ਸੰਗਰੂਰ 'ਚ ਹੈ। ਜੇ ਤੁਸੀਂ ਦੇਖਣਾ ਹੋਵੇ ਕਦੇ ਆ ਜਾਓ।
ਠੀਕ ਹਾਂ
ਉਹ ਨੀਵਾਂ ਜਿਹਾ ਥਾਂ, ਨੀਵਾਂ ਜਿਹਾ ਕਮਰਾ ਮੇਰਾ ਘਰ ਹੈ।
ਹਾਂ।
ਇਸ ਕਰਕੇ ਇਹ ਸਾਡਾ ਘਰ ਹੈ, ਇਹ ਅੱਡ ਗੱਲ ਹੈ।
ਇੱਥੇ ਜਦੋਂ ਪਾਲਿਸੀ ਨਾਲ ਖੜਦੇ ਆ ਨਾ, ਉਦੋਂ ਨਾ ਕੋਈ ਭੈਣ, ਨਾ ਕੋਈ ਭਾਈ, ਨਾ ਕੋਈ ਰਿਸ਼ਤੇਦਾਰ, ਉਹ ਅੱਡ ਜਮਾਤ 'ਚ ਖੜਾ ਹੈ।
ਹਾਂ
ਉਹ ਜਮਾਤ 'ਚ ਜਿਹੜੀ ਸਾਨੂੰ ਚੂੰਡਦੀ ਹੈ, ਉਹ ਜਮਾਤ ਜਿਹੜੀ ਸਾਨੂੰ ਲੁੱਟਦੀ ਹੈ, ਉਹ ਜਮਾਤ ਜਿਹਨੇ ਸਾਡੇ ਅਧਿਕਾਰ ਖਾ ਲਏ, ਉਹ ਜਮਾਤ ਜਿਹਨੇ ਸਾਡਾ ਪਾਣੀ ਖਾ ਲਿਆ, ਉਹ ਜਮਾਤ ਜਿਹਨੇ ਸਾਨੂੰ ਬਿਮਾਰੀਆਂ ਦਿੱਤੀਆਂ ਨੇ, ਜਿਹਨੇ ਸਾਡੇ ਬੱਚੇ ਵਿਦੇਸ਼ਾਂ ਧੱਕਤੇ, ਉਹ ਜਮਾਤ ਦੇ ਨੁਮਾਇੰਦਗੀ ਕਰ ਰਿਹਾ ਉਹ।
ਹੂੰ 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 ਹੂੰ
ਇਸ ਕਰਕੇ ਸਾਡਾ ਨਹੀਂ ਉਹ। ਜਿੱਦੇ ਉਧਰੋਂ ਆ ਗਿਆ ਫਿਰ ਕਹਿ ਦਾਂਗੇ ਵੀ ਹਾਂ ਸਾਡਾ।
ਉਧਰੋਂ ਆ ਗਏ ਜਦੇ ਕਹਿ ਦਿਆਂਗੇ ਹੈ।
ਹਾਂ ਕਹਿ ਦਾਂਗੇ।
ਅੱਛਾ, ਇੱਕ ਗੱਲ ਹੋਰ ਦੇਖੋ, ਜਿਵੇਂ ਪਹਿਲਾਂ ਤੁਹਾਡੇ ਤੇ ਅਸੀਂ ਕਈ ਵਾਰੀ ਸਵਾਲ ਕੀਤਾ ਵਾ, ਵੈਸੇ ਫਿਰ ਪਹਿਲਾਂ ਤੁਹਾਡੇ ਤੇ ਇਲਜ਼ਾਮ ਲੱਗਦਾ ਸੀ ਕਿ ਪਿਛਲੀ ਸਰਕਾਰ ਉਗਰਾਹਾਂ ਵਾਲਿਆਂ ਦੀ ਬਣਾਤੀ, ਸਮਰਥਨ ਦਿੱਤਾ ਕਿ ਆਮ ਆਦਮੀ ਪਾਰਟੀ ਨੂੰ। ਐਤਕੀ ਵੀ ਕੋਈ ਇਲਜ਼ਾਮ ਲੱਗ ਰਿਹਾ ਇਹੋ ਜਿਹਾ?
ਅੱਛਾ, ਆਮ ਆਦਮੀ ਨੂੰ ਅਸੀਂ ਸਮਰਥਨ ਦੇਤਾ।
ਹੂੰ
ਇਹ ਸਰਕਾਰ ਬਣਦੀ ਹੈ 2022 ਚ ਫਰਵਰੀ ਚ, 21 ਪਤਾ ਨਹੀਂ 10 ਪਤਾ ਨਹੀਂ 12 ਅਕਤੂਬਰ ਨੂੰ ਅਸੀਂ ਉਹਦੇ ਕੋਠੀ ਮੂਹਰੇ ਧਰਨਾ ਲਾਤਾ।
ਹਾਂਜੀ। ਹੂੰ
ਅਸੀਂ ਆਪੇ ਸਰਕਾਰ ਬਣਾ ਲਈ, ਆਪੇ ਅਸੀਂ 21 ਦਿਨ ਉਹਦੇ ਧਰਨਾ ਲਾਤਾ। ਦੱਸ ਦੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਸਭ ਤੋਂ ਲੰਮਾ ਧਰਨਾ ਕਿਹਨੇ ਲਾਇਆ?
ਹੂੰ ਹੂੰ
ਜੇ ਸਾਡੀ ਸਰਕਾਰ ਬਣਾਈ ਹੁੰਦੀ ਅਸੀਂ ਧਰਨਾ ਲਾਉਂਦੇ?
ਹੂੰ
ਅਸੀਂ ਹੁਣ ਇੱਥੇ ਕਿਹੜਾ ਇਹ ਆਪਣਾ ਬਰਨਾਲੇ ਦਾ ਕੈਂਡੀਡੇਟ ਹੈ ਜਿਹੜਾ ਮੀਤ ਹੇਅਰ, ਇਹਦੀ ਕੋਠੀ ਮੂਹਰੇ ਧਰਨਾ ਮਾਰਿਆ, ਖੂੜੀਆ ਦੀ ਕੋਠੀ ਮੂਹਰੇ ਧਰਨਾ ਮਾਰਿਆ।
ਹਾਂ ਹੂੰ
21 ਦਿਨ ਧਰਨਾ ਸਾਡਾ ਬਠਿੰਡੇ ਚੱਲਦਾ ਰਿਹਾ। ਅਸੀਂ ਤਾਂ ਆਪ ਦੀ ਆਹ ਜਿਹੜੀ ਹੁਣ ਹੈ, ਜਿੱਦੇ ਪਟਿਆਲੇ ਮੋਦੀ ਆਇਆ, ਸਾਡਾ ਇਹ ਸੀ ਵੀ ਅਸੀਂ ਪਟਿਆਲੇ ਹਰ ਹਾਲਤ 'ਚ ਜਾਵਾਂਗੇ। ਇਹਨਾਂ ਦਾ ਇਹ ਸੀ ਵੀ ਪਟਿਆਲੇ ਬਿਲਕੁਲ ਨਹੀਂ ਵੜਨ ਦੇਣਾ, ਤੁਸੀਂ ਹੋਰ ਸੜਕਾਂ 'ਤੇ ਆ ਜਾਓ।
ਹੂੰ
ਸਾਡਾ ਨਹੀਂ ਸਮਝੌਤਾ ਹੋਇਆ।
ਹੂੰ
ਸਾਡੀ 3 ਵਜੇ 3:30 ਵਜੇ ਗੱਲ ਟੁੱਟ ਗਈ ਵੀ ਅਸੀਂ ਹਰ ਹਾਲਤ 'ਚ ਪਟਿਆਲੇ ਆਵਾਂਗੇ।
ਹਾਂ ਹਾਂ
ਉਹ ਕਹਿੰਦੇ ਸੀ ਵੀ ਸਾਨੂੰ ਦੱਸੋ ਵੀ ਕਿੱਧਰ ਦੀ ਆਉਂਗੇ। ਇਹ ਕਿਹੜਾ ਸਾਡਾ ਕੰਮ ਹੈ ਅਸੀਂ ਕਿੱਧਰ ਦੀ ਆਉਣਾ, ਇਹ ਤੁਹਾਡਾ ਕੰਮ ਹੈ ਰੋਕਣਾ। ਅਸੀਂ ਇੱਥੇ ਤੱਕ ਨਹੀਂ ਆਵਾਂਗੇ। ਅਸੀਂ ਐਂ ਵੀ ਕਰ ਸਕਦੇ ਹਾਂ ਵੀ ਅਸੀਂ 200 ਬੰਦਾ ਨਰਿੰਦਰ ਮੋਦੀ ਦੀ ਰੈਲੀ 'ਚ ਭੇਜੀਏ, ਜੇ ਤੁਸੀਂ ਅੜੀ ਕਰਦੇ ਨਹੀਂ ਸਾਨੂੰ ਪਟਿਆਲੇ ਦੇ ਵਿੱਚ ਥਾਂ ਦਿਓ, ਅਸੀਂ ਪਟਿਆਲੇ ਬਰਾਬਰ ਦੀ ਰੈਲੀ ਕਰਾਂਗੇ।
ਹੂੰ ਹੂੰ ਹੂੰ
ਸਾਡਾ ਇਹ ਪ੍ਰੋਗਰਾਮ ਨਹੀਂ, ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਕਿ ਪਟਿਆਲੇ 'ਚ ਰੈਲੀ ਕਰਨਾ, ਮੋਦੀ ਦਾ ਵਿਰੋਧ ਕਰਨਾ।
ਹੂੰ ਹੂੰ
ਇੱਥੇ ਤੱਕ ਅਸੀਂ ਸੀਮਿਤ ਤਾਂ ਰਹਾਂਗੇ ਜੇ ਸਾਨੂੰ ਪਟਿਆਲੇ ਦੇ ਵਿੱਚ ਰੈਲੀ ਕਰਨ ਦੀ ਥਾਂ ਦਿਓ।
ਹੂੰ
ਇਹ 7 ਵਜੇ ਤੱਕ ਸਾਡੀ ਇਹ ਗੱਲ ਲੜਦੀ ਰਹੀ। 7 ਵਜੇ ਸਾਨੂੰ ਫੈਸਲਾ ਕਰਕੇ ਕਹਿੰਦੇ ਕਰ ਲਓ, ਕੀਤੀ ਅਸੀਂ
ਇੱਕ ਗੱਲ ਤੁਹਾਡੀ ਦੂਜੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ ਕਹਿ ਰਹੀਆਂ ਕਿ ਕਰਨ ਤਾਂ ਵਿਰੋਧ ਗਏ ਸੀ, ਕਰਕੇ ਤੁਸੀਂ ਰੈਲੀ ਆ ਗਏ।
ਰੈਲੀ ਕਰਨਾ।
ਹੂੰ
ਇੱਕ ਪਾਸੇ ਉਹਦੀ ਰੈਲੀ ਚੱਲ ਰਹੀ ਹੈ, ਇੱਕ ਪਾਸੇ ਸਾਡੀ ਰੈਲੀ ਚੱਲ ਰਹੀ ਹੈ।
ਹੂੰ ਹੂੰ
ਕੀ ਵਿਰੋਧ ਨਹੀਂ? ਉਹ ਆਪਣੀ ਗੱਲ ਦੱਸ ਰਿਹਾ, ਅਸੀਂ ਆਪਣੀ ਗੱਲ ਦੱਸ ਰਹੇ। ਉਹਦਾ ਆਪਦਾ ਇਕੱਠ ਹੈ, ਸਾਡਾ ਆਪਦਾ ਇਕੱਠ। ਜਨਤਾ ਨੇ ਉਹਦੀ ਵੀ ਸੁਣੀ, ਜਨਤਾ ਨੇ ਸਾਡੀ ਵੀ ਸੁਣੀ।
ਹੂੰ
ਉਦੋਂ ਪਿੱਛੋਂ ਉਹਦੇ ਜਾਣ ਤੋਂ ਬਾਅਦ ਜਾਂਦਾ ਅਸੀਂ ਮੁਜ਼ਾਹਰਾ ਕਰਦੇ ਹਾਂ ਲੈ ਕੇ ਉੱਥੋਂ ਉਸ ਸੈਕਟਰੀਏਟ ਤੋਂ ਲੈ ਕੇ ਫੁਹਾਰਾ ਚੌਂਕ ਤੱਕ ਸਾਡਾ ਮੁਜ਼ਾਹਰਾ, ਜਿੱਥੇ ਗੋਲਫ ਗਰਾਊਂਡ ਦੇ ਵਿੱਚ ਉਹ ਆਇਆ ਸੀ, ਉੱਥੋਂ ਤੱਕ ਸਾਡਾ ਵਹੀਕਲਾਂ ਤੇ ਮੁਜ਼ਾਹਰਾ ਵੀ ਹੋਇਆ।
ਹੂੰ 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 ਹੂੰ
ਅਸੀਂ ਪ੍ਰਦਰਸ਼ਨ ਕਰਨ ਦੀ ਕੀਤੀ ਸੀ ਨਾ, ਅਸੀਂ ਸਾਰੀਆਂ ਜਥੇਬੰਦੀਆਂ ਦਾ ਫੈਸਲਾ ਸੀ ਵੀ ਪਟਿਆਲੇ ਵੜਾਂਗੇ ਆਪਾਂ। ਚੱਲ ਉਹਨਾਂ ਨੇ ਨਹੀਂ ਵੜਨ ਦਿੱਤਾ, ਉਹਨਾਂ ਨੇ ਜ਼ੋਰ ਨਹੀਂ ਲਾਇਆ। ਉਹ ਦੋ ਪਾਰਟਾਂ 'ਚ ਇੱਕ ਬੱਤੀਆਂ ਨਾਲ ਪ੍ਰਸ਼ਾਸਨ ਮੀਟਿੰਗ ਕਰ ਰਿਹਾ ਸੀ, ਇੱਕ ਸਾਡੇ ਨਾਲ ਮੀਟਿੰਗ ਕਰ ਰਿਹਾ ਸੀ। ਸਾਡੀ ਗੱਲ ਟੁੱਟ ਗਈ, ਉਹਨਾਂ ਨੇ ਗੱਲ ਪ੍ਰਵਾਨ ਕਰ ਲਈ। ਇੱਥੇ ਇੰਨਾ ਹੀ ਫਰਕ ਹੈ। ਪਰ ਉਹ ਵੀ ਪੰਜ ਉਹ ਸੜਕਾਂ ਤੇ ਬੈਠੇ ਆ,
ਸੰਯੁਕਤ ਮੋਰਚੇ ਦੇ ਪਾਰਟ ਹੈ, ਅਸੀਂ ਉੱਥੇ ਰੈਲੀ ਕੀਤੀ ਹੈ, ਅਸੀਂ ਵੀ ਸੰਯੁਕਤ ਮੋਰਚੇ ਦਾ ਪਾਰਟ ਹਾਂ। ਇਸ ਕਰਕੇ ਇਹਦੇ ਦੋ ਰੂਪ ਨਹੀਂ ਹੋ ਸਕਦੇ, ਨਾ ਕੋਈ ਪਾਠਕ ਲਿਖ ਸਕਦਾ।
ਹਾਂ ਹਾਂ
ਰੈਲੀ ਵੀ ਹੋ ਗਈ, ਛੱਡ ਕੰਮ ਕੇ।
ਪ੍ਰਧਾਨ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੋਟਾਂ ਨਾਲ ਅਸੀਂ ਕੁਝ ਵੀ ਬਦਲਾਅ ਕਰ ਨਹੀਂ ਸਕਦੇ, ਵੋਟਾਂ ਨਾਲ ਕੁਝ ਵੀ ਨਹੀਂ ਹੁੰਦਾ, ਤਾਂ ਕੀ ਫਿਰ ਆਮ ਲੋਕਾਂ ਦੇ ਲਈ ਰੈਲੀਆਂ, ਸੜਕਾਂ, ਧਰਨੇ ਕੀ ਆਮ ਲੋਕਾਂ ਲਈ ਸਿਰਫ ਇਹੀ ਆ, ਸਾਰੀ ਉਮਰ ਇਹ ਹੀ ਚੱਲਣਾ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਧਰਨੇ ਮੁਜ਼ਾਹਰੇ ਤੇ ਆਪਦੀ ਤਾਕਤ ਨਾਲ ਜੇ ਲੋਕਾਂ ਨੂੰ ਭਰੋਸਾ ਬਣਦਾ ਤਾਂ ਲੋਕਾਂ 'ਚ ਇੱਕ ਅਵੇਅਰਨੈਸ ਤਾਂ ਆਉਂਦੀ ਹੈ ਨਾ।
ਹੂੰ
ਅੱਜ 2021 'ਚ ਆਪਾਂ ਘੋਲ ਲੜਿਆ, 2022 ਦੇ ਵਿੱਚ ਵੀ ਚੋਣ ਹੋਈ ਹੈ, 2024 'ਚ ਚੋਣ ਹੋਈ ਹੈ।
ਹੂੰ ਹੂੰ ਹੂੰ
ਇਹ ਚੋਣ ਤੇ ਉਹ ਚੋਣ 'ਚ ਫਰਕ ਹੈ ਕਿ ਨਹੀਂ? ਦੋਨਾਂ ਚੋਣਾਂ 'ਚ ਲੋਕਾਂ ਦੇ ਵਿੱਚ ਲੋਕਾਂ ਨੂੰ ਸਵਾਲ ਘੱਟ ਕਰਨ ਦਾ, ਘੇਰ ਕੇ ਪੁੱਛਣ ਦਾ, ਉਹਨਾਂ ਨੂੰ ਪਿੰਡਾਂ 'ਚ ਨਾ ਵੜਨ ਦੇਣ ਦਾ, ਉਹਨਾਂ 'ਚ ਲੱਡੂਆਂ ਨਾਲ ਤੋਲਣ ਦਾ ਇਹ ਰੁਝਾਨ ਖਤਮ ਹੋਇਆ ਕਿ ਨਹੀਂ ਹੋਇਆ? ਜਿਹੜੇ ਸੰਘਰਸ਼ ਨੇ ਉਹ ਲੋਕਾਂ ਦੀ ਅਵੇਅਰਨੈਸ ਨੂੰ, ਲੋਕਾਂ ਨੂੰ ਇਹ ਦੱਸਦੇ ਨੇ ਵੀ ਤੁਸੀਂ ਇੱਕ ਤਾਕਤ ਹੋ, ਤੁਸੀਂ ਪੁੱਛ ਸਕਦੇ ਹੋ ਇਹਨਾਂ ਨੂੰ, ਤੁਸੀਂ ਇਹਨਾਂ ਤੇ ਨਿਰਭਰ ਨਹੀਂ, ਤੁਸੀਂ ਨਾ ਮੰਨਣ ਤੁਸੀਂ ਆਪਦੀ ਪੁਗਾ ਸਕਦੇ ਹੋ। ਇਸ ਗੱਲ ਤੇ ਭਰੋਸਾ ਬਣਾਉਣਾ ਚਾਹੁੰਦੇ ਹਾਂ।
ਪਰ ਇੱਕ ਗੱਲ ਹੋਰ ਆ, ਤੁਸੀਂ ਸਵਾਲ ਦੀ ਗੱਲ ਕਰੀ ਆ, ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਲੋਕਾਂ ਨੂੰ ਸਵਾਲ ਪੁੱਛਣ ਮੈਂ ਲਾਇਆ, ਤੁਸੀਂ ਕਹਿੰਦੇ ਹੋ ਜਥੇਬੰਦੀ ਨੇ ਲਾਇਆ, ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਸਵਾਲ ਪੁੱਛਣ ਲੋਕਾਂ ਨੂੰ ਮੈਂ ਲਾਇਆ, ਲੀਡਰਾਂ ਨੂੰ ਸਵਾਲ ਪੁੱਛਿਆ ਕਰੋ।
ਇੱਕ ਇੱਕ ਇੱਕ
ਜੇ ਭਗਵੰਤ ਮਾਨ ਇਹ ਕਹਿੰਦਾ ਵੀ ਮੈਂ ਸਵਾਲ ਪੁੱਛਣ ਲਾਇਆ, ਇਹਦਾ ਤੁਸੀਂ ਫੈਸਲਾ ਕਰੋ, ਮੀਡੀਆ ਨਾਲ ਜੁੜੇ ਹੋ, ਸਵਾਲ ਪੁੱਛਣ ਭਗਵੰਤ ਮਾਨ ਨੇ ਲਾਇਆ ਕਿ ਅਸੀਂ ਨੇ ਲਾਇਆ?
ਹੂੰ ਹੂੰ ਹੂੰ
ਜੇ ਭਗਵੰਤ ਮਾਨ ਨੇ ਸਵਾਲ ਪੁੱਛਣ ਲਾਇਆ ਤਾਂ ਬੀਜੇਪੀ ਦਾ ਹੁਣ ਠੋਕ ਕੇ ਵਿਰੋਧ ਕਰ ਰਹੇ ਹਾਂ, ਭਗਵੰਤ ਮਾਨ ਪੁਲਿਸ ਕਾਹਤੋਂ ਖੜੀ ਕਰ ਦਿੰਦਾ ਮੂਹਰੇ, ਦੱਸੋ ਤਾਂ ਸਹੀ। ਜੇ ਅੱਜ ਦੀ ਰੈਲੀ ਹੋ ਰਹੀ ਹੈ ਇੱਥੇ ਬੀਜੇਪੀ ਦੇ ਵਿਰੋਧੀ ਹੋ ਰਹੀ ਹੈ, ਬਾਕੀ ਚੋਣ ਪਾਰਟੀਆਂ ਦੇ ਵਿਰੋਧੀ ਹੋ ਰਹੀ ਹੈ, ਅੱਜ ਠੇਕਾ ਮੁਲਾਜ਼ਮਾਂ ਨੂੰ ਬਠਿੰਡੇ 'ਚ ਘਰਾਂ 'ਚ ਬੰਦ ਕਿਉਂ ਕਰੀ ਬੈਠਾ ਸੀ ਭਗਵੰਤ ਮਾਨ ਵੀ ਇੱਥੇ ਕੇਜਰੀਵਾਲ ਨੇ ਆਉਣਾ?
ਹੂੰ ਹੂੰ
ਇਸ ਕਰਕੇ ਭਗਵੰਤ ਮਾਨ ਇਸ ਜਮਾਤ ਦਾ ਬੰਦਾ, ਇਹਨਾਂ ਨਾਲੋਂ ਕੁਝ ਵੱਖ ਨਹੀਂ ਹੈ ਉਹਦਾ। ਕਹਿਣ ਨੂੰ ਕੀ ਕਹਿੰਦਾ ਕੋਈ, ਇਹ ਤਾਂ ਤੁਸੀਂ ਕਹੀ ਜਾਓ ਮੈਂ ਬੋਲਣ ਲਾਇਆ, ਕੱਲ੍ਹ ਨੂੰ ਮੈਂ ਕਹਿਣਾ ਵੀ ਮੈਂ ਬੋਲਣ ਲਾਇਆ, ਇਹ ਗੱਲ ਨਹੀਂ। ਇਹਨੂੰ ਦਿੱਲੀ ਦੇ ਮੋਰਚੇ ਨੇ ਬੋਲਣ ਲਾਇਆ, ਇਹਨੂੰ ਲੋਕਾਂ ਦੇ ਇਕੱਠ ਨੇ ਬੋਲਣ ਲਾਇਆ। ਇਹ ਜਿਹੜੀ ਏਕਤਾ, ਲੋਕਾਂ ਦੀ ਏਕਤਾ ਹੋਈ ਆਪਣੀ ਵਿੱਚ ਹੀ ਤੁਹਾਡੀ ਵਿੱਚ ਹੀ ਸਾਡੀ ਸਾਰਿਆਂ ਦੀ, ਉਹ ਏਕਤਾ ਦੇ ਉੱਤੇ ਲੋਕਾਂ ਨੇ ਪ੍ਰਭਾਵ ਲਿਆ ਵੀ ਜੇ ਅਸੀਂ ਸਾਰੇ ਇਕੱਠੇ ਹੋਈਏ ਅਸੀਂ ਹਾਕਮਾਂ ਨੂੰ ਘੇਰ ਕੇ ਸਵਾਲ ਕਰ ਸਕਦੇ ਹਾਂ।
ਹੂੰ
ਇਹ ਉਹਦਾ ਛਿੱਟਾ ਹੈ।
ਇੱਕ ਗੱਲ ਦੱਸਿਓ ਵੀ ਜਿਵੇਂ ਤੁਸੀਂ ਕਿਹਾ ਵੀ ਇਹ ਚੋਣਾਂ ਨੇ, ਪਰ ਜਿਵੇਂ ਤੁਸੀਂ ਲੋਕ ਆਗੂ ਹੋ, ਲੋਕਾਂ ਦੇ ਵਿੱਚ ਸਾਰਾ ਦਿਨ ਫਿਰਦੇ ਹੋ, ਤੁਹਾਡੀ ਏਡੀ ਜਥੇਬੰਦੀ ਹੈ, ਜੇ ਤੁਸੀਂ ਚੋਣਾਂ ਲੜ ਕੇ ਜਿੱਤ ਜਾਓ ਤੇ ਤੁਸੀਂ ਭਲਾ ਕਰੋਗੇ ਲੋਕਾਂ ਦਾ?
ਐਸੇ ਨੂੰ ਤਾਂ ਅਸੀਂ ਸੂਡੀ ਕਹਿੰਦੇ ਹਾਂ, ਐਸੇ ਨੂੰ ਕਹਿੰਦੇ ਹਾਂ ਅਸੀਂ ਬਿਮਾਰੀ।
ਹੈਂ? ਹੂੰ
ਇਹ ਸੂਡੀ ਹੁਣ ਸਾਨੂੰ ਲਾਉਣਾ ਚਾਹੁੰਦੇ ਤੁਸੀਂ, ਇਹੀ ਵਾਰ-ਵਾਰ ਵੀ ਯਾਰ ਸੂਡੀ ਬੜੀ ਭੁਗਤ ਹੈ, ਹੋ ਜਾ ਬਾਈ ਖੜਾ, ਤੂੰ ਸਰਪੰਚ ਬਣ ਜਾ, ਮਤਲਬ ਮਰ ਗਿਆ।
ਨਾ ਤੁਸੀਂ ਐਮਪੀ ਬਣ ਜਾਓਗੇ।
ਜਿਹੜੀ ਸੂੰਡੀ ਲਾਉਣਾ ਚਾਹੁੰਦੇ ਤੁਸੀਂ, ਇਹ ਸੂੰਡੀ ਤੋਂ ਅਸੀਂ ਬਚਣਾ ਚਾਹੁੰਦੇ ਹਾਂ। ਅਸੀਂ ਕਹਿੰਦੇ ਵੀ ਸਾਡੀ ਐਡੀ ਵੱਡੀ ਤਾਕਤ ਹੈ, ਮੈਂ ਤਾਂ ਐਮਪੀ ਬਣਿਆ ਖੜਾ, ਮੈਂ ਤਾਂ ਐਮਐਲਏ ਬਣਿਆ ਖੜਾ, ਬਸ ਇਸੇ ਨੂੰ ਕਹਿੰਦੇ ਨੇ ਚੋਗਾ, ਇਸੇ ਨੂੰ ਕਹਿੰਦੇ ਨੇ ਸੁੰਡੀ।
ਹਾਂ ਹਾਂ
ਇਹ ਬਿਮਾਰੀ ਹੈ, ਇਹ ਬਿਮਾਰੀ ਜਦੋਂ ਤੁਹਾਡੀ ਪੂਛ ਨੂੰ ਲੱਗ ਗਈ ਨਾ, ਇਹ ਸਿਰੇ ਤੱਕ ਖਾ ਜੂ। ਐਂ ਖਾਧੀ ਉਹ ਪਾਰਟੀ ਜਿਵੇਂ ਮੈਂ ਉਦਾਹਰਨ ਦੇ ਕੇ।
ਜੀ ਨਹੀਂ ਕਰਦਾ ਵੈਸੇ ਵੀ ਦੂਜੇ ਜਿਨ੍ਹਾਂ ਕੋਲ ਥੋੜੇ ਥੋੜੇ ਇਕੱਠ ਆ ਉਹ ਵੀ ਚੋਣਾਂ ਲੜ ਜਾਂਦੇ ਆ, ਉਹਨਾਂ ਦਾ ਵੀ ਜੀ ਕਰਦਾ, ਤੁਹਾਡੇ ਕੋਲ ਤਾਂ ਐਡਾ ਕੇਡਰ ਹੈ।
ਤੇ ਗੱਡੀਆਂ ਗੁੱਡੀਆਂ ਅੱਗੇ ਪਿੱਛੇ ਹੋਣ।
ਉਹਨਾਂ ਦੇ ਕੋਲੇ ਜੋ ਹੁੰਦਾ ਉਹ ਵੀ ਚਲਾ ਜਾਂਦਾ, ਸਾਡੇ ਕੋਲੇ ਹਰ ਵਾਰ ਜੁੜਦਾ, ਸਾਨੂੰ ਹਰ ਵਾਰ ਅਸੀਂ ਤਕੜੇ ਹੁੰਦੇ ਹਾਂ, ਅਸੀਂ ਹਰ ਵਾਰ ਮਜ਼ਬੂਤ ਹੁੰਦੇ ਹਾਂ।
ਹਾਂ ਹੂੰ ਹੂੰ
ਮੋਦੀ ਹਕੂਮਤ ਦਾ ਜ਼ੋਰ ਲੱਗਿਆ ਸਾਨੂੰ ਤੋੜਨ ਤੇ, ਸਾਡੇ ਬਥੇਰੇ ਹੱਥਕੰਡੇ ਵਰਤੇ ਨੇ, ਅਸੀਂ ਕਹਿ ਨਹੀਂ ਸਕਦੇ ਉਹ।
ਹੂੰ ਹੂੰ
ਸਾਨੂੰ ਉਹਨਾਂ ਨੇ ਜ਼ੋਰ ਲਾਇਆ ਵੀ ਉਗਰਾਹਾਂ ਨੂੰ ਤੋੜ ਦਿਓ, ਇਹਨਾਂ ਨੂੰ ਭੰਨ ਦਿਓ, ਇਹਨਾਂ ਨੂੰ ਛੋਟੀ ਕਰ ਦਿਓ। ਮੋਦੀ ਹਕੂਮਤ ਨੇ ਜ਼ੋਰ ਲਾਇਆ ਹੋਇਆ, ਅਸੀਂ ਫਿਰ ਵੀ ਦੁੱਗਣੇ ਹੁੰਦੇ ਹਾਂ।
ਪਿਛਲੀ ਵਾਰੀ ਪਿਛਲੇ ਸਮੇਂ ਦੇ ਵਿੱਚ ਤੋੜਨ ਦਾ ਬਹੁਤ ਪਿੰਡਾਂ ਦੇ ਵਿੱਚ ਇਹ ਚੱਲ ਪਈ ਸੀ, ਫਲਾਨਾ ਪਿੰਡ ਉਗਰਾਹਾਂ ਨੂੰ ਛੱਡ ਗਿਆ, ਫਲਾਨਾ ਪਿੰਡ ਛੱਡ ਗਿਆ, ਕਿੰਨਾ ਕੁ ਫਰਕ ਪਿਆ ਫਿਰ?
ਦੱਸ ਦੋ ਤਾਂ ਤੁਹਾਨੂੰ ਪਤਾ ਹੋ, ਸਾਨੂੰ ਤਾਂ ਨਹੀਂ ਪਤਾ ਵੀ ਕੋਈ ਛੱਡ ਗਿਆ। ਜੇ ਕੋਈ ਐਂ ਛੱਡਦਾ ਬਾਈ ਉਹ ਤਾਂ ਜਾਵੇ, ਜਿਹੜਾ ਸਾਡਾ ਉਹ ਸਾਡਾ ਹੀ ਹੈ।